ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਅਤੇ ਭੈਣਾਂ ਨੂੰ। ਕਿਵੇਂ ਹੋ ਤੁਸੀਂ ਸਭ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ, ਬਰੈੱਡ pocket ਰੋਲ, ਜਿਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਬੋਇਲ ਕੀਤੇ ਹੋਏ ਆਲੂ ਲੈ ਲੈਣੇ ਹਨ ਅਤੇ ਉਹਨਾਂ ਦਾ ਛਿਲਕਾ ਉਤਾਰ ਲੈਣਾ ਹੈ। ਹੁਣ ਆਪਾਂ ਕੁਝ ਸਬਜ਼ੀਆਂ ਲੈ ਲੈਣੀਆਂ ਹਨ। ਮੈਂ ਗਾਜਰ, ਸ਼ਿਮਲਾ ਮਿਰਚ ਤੇ ਚੌਪ ਕੀਤੇ ਹੋਏ ਪਿਆਜ਼ ਲੈ ਲਏ ਹਨ। ਹੁਣ ਆਪਾਂ ਇੱਕ ਫਰਾਈ ਪੈਨ ਵਿੱਚ ਰਿਫਾਈਨਡ ਆਇਲ ਪਾ ਕੇ ਉਸ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ। ਜੀਰਾ ਭੁੰਨਣ ਤੋਂ ਬਾਅਦ ਹੀ ਆਪਾਂ ਉਸ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ ਐਡ ਕਰਨ ਤੋਂ ਬਾਅਦ ਆਪਾਂ ਉਸ ਵਿੱਚ ਆਪਣੀ ਗਾਜਰ ਤੇ ਸ਼ਿਮਲਾ ਮਿਰਚ ਪਾ ਦੇਣੀ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇੱਦਾਂ ਹੀ ਆਪਾਂ 2-4 ਮਿੰਟ ਤੱਕ ਉਹਨੂੰ ਮਿਕਸ ਕਰਦੇ ਰਹਾਂਗੇ। ਜਦੋਂ ਥੋੜ੍ਹੇ ਜਿਹੇ ਇਹ ਭੁੰਨੇ ਜਾਣ ਪਿਆਜ਼, ਤਾਂ ਉਸ ਤੋਂ ਬਾਅਦ ਆਪਾਂ ਇਸ ਵਿੱਚ ਆਪਣੇ ਕੁਝ ਬੇਸਿਕ ਮਸਾਲੇ ਪਾ ਦੇਵਾਂਗੇ। ਹੁਣ ਇਸ ਵਿੱਚ ਆਪਾਂ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ, ਨਮਕ, ਧਨੀਆ ਪਾਊਡਰ ਅਤੇ ਚਾਟ ਮਸਾਲਾ ਪਾ ਦੇਣਾ ਹੈ। ਮਸਾਲੇ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਦਾਂ ਹੀ ਆਪਾਂ 2 ਕੁ ਮਿੰਟ ਤੱਕ ਉਹਨੂੰ ਮਿਕਸ ਕਰ ਲੈਣਾ ਹੈ। ਜਦੋਂ ਮਸਾਲੇ ਆਪਣੀ ਸਬਜ਼ੀ 'ਚ ਚੰਗੀ ਤਰ੍ਹਾਂ ਮਿਕਸ ਹੋ ਜਾਣ, ਤਾਂ ਉਸ ਤੋਂ ਬਾਅਦ ਆਪਾਂ ਉਸ ਵਿੱਚ ਆਪਣੇ ਆਲੂ ਪਾ ਦੇਵਾਂਗੇ।
ਆਲੂ ਪਾ ਕੇ ਚੰਗੀ ਤਰ੍ਹਾਂ ਮੈਸ਼ ਕਰਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲੈਣਾ ਹੈ। ਦੇਖੋ, ਆਪਣਾ ਕਿੰਨਾ ਵਧੀਆ ਪੇਸਟ ਤਿਆਰ ਹੋ ਚੁੱਕਿਆ ਹੈ ਆਲੂਆਂ ਦਾ। ਹੁਣ ਆਪਾਂ ਇੱਕ ਬਰੈੱਡ ਨੂੰ ਥੋੜ੍ਹਾ ਜਿਹਾ ਪਾਣੀ ਲਗਾ ਕੇ ਉਸ ਨੂੰ ਚੰਗੀ ਤਰ੍ਹਾਂ ਬੇਲਣੇ ਨਾਲ ਬੇਲ ਲੈਣਾ ਹੈ। ਬੇਲਣ ਤੋਂ ਬਾਅਦ ਉਸ ਵਿੱਚ ਆਪਾਂ ਆਪਣੇ ਥੋੜ੍ਹੇ ਜਿਹੇ ਆਲੂ ਰੱਖ ਕੇ ਬਰੈੱਡ ਨੂੰ ਸਾਈਡਾਂ 'ਤੇ ਪਾਣੀ ਲਗਾ ਕੇ ਬੰਦ ਕਰ ਦੇਵਾਂਗੇ। ਇੱਕ ਫਰਾਈ ਪੈਨ 'ਚ ਆਪਾਂ ਤੇਲ ਗਰਮ ਕਰ ਲਿਆ ਸੀ। ਹੁਣ ਉਸ ਵਿੱਚ ਆਪਾਂ ਆਪਣੇ ਬਰੈੱਡ pocket ਰੋਲ ਪਾ ਦੇਵਾਂਗੇ। ਇੱਦਾਂ ਹੀ ਆਪਾਂ ਬੜੀ ਆਸਾਨੀ ਨਾਲ ਕਿਸੇ ਵੀ ਸ਼ੇਪ ਨਾਲ ਕੋਈ ਵੀ ਸ਼ੇਪ ਇਹਨਾਂ ਨੂੰ ਦੇ ਸਕਦੇ ਹਾਂ। ਬਰੈੱਡ pocket ਰੋਲ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਤੇਲ 'ਚੋਂ ਬਾਹਰ ਕੱਢ ਲਵਾਂਗੇ। ਦੇਖੋ, ਆਪਣੇ ਬਰੈੱਡ ਰੋਲ ਤਿਆਰ ਹਨ। ਇਹ ਬਹੁਤ ਹੀ ਕਰੰਚੀ ਤੇ ਸੌਫਟ ਸੌਫਟ ਜਿਹੇ ਬਣੇ ਹੋਏ ਹਨ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। Thank you.